ਹਾਂਜੀ ਦੋਸਤੋ, ਸਾਡੇ ਚੈਨਲ ਮਿਲਾਪ ਬਾਈ ਬ੍ਰਦਰ ਤੇ ਤੁਹਾਡਾ ਸਵਾਗਤ ਹੈ। ਨਵੇਂ-ਨਵੇਂ ਰਿਸ਼ਤੇ ਦੇਖਣ ਲਈ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਸ਼ੇਅਰ। ਹੁਣ ਚੱਲਦੇ ਹਾਂ ਆਪਾਂ ਆਪਣੇ ਪਹਿਲੇ ਰਿਸ਼ਤੇ ਵੱਲ।
ਹਾਂਜੀ, ਅੱਜ ਦਾ ਰਿਸ਼ਤਾ ਆਪਣਾ ਹੈ ਕੁੜੀ ਦਾ। ਨਾਮ ਕੌਰ, ਜਨਮ ਦੋ ਹਜ਼ਾਰ ਇੱਕ ਦਾ ਹੈ। ਕੁੜੀ ਦੀ ਕਾਸਟ ਜੱਟ ਸਿੱਖ ਹੈ। ਕੁੜੀ ਦੀ ਪੜ੍ਹਾਈ ਨਰਸਿੰਗ ਕੀਤੀ ਹੋਈ ਆ। ਕੱਦ ਪੰਜ ਫੁੱਟ ਛੇ ਇੰਚ ਹੈ। ਏਰੀਆ ਕੁੜੀ ਦਾ ਮਾਨਸਾ ਹੈ। ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਵਿੱਚ ਪੀਆਰ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ। ਹਾਂਜੀ, ਅਗਲਾ ਰਿਸ਼ਤਾ ਵੀ ਆਪਣਾ ਕੁੜੀ ਦਾ ਹੈ। ਨਾਮ ਕੌਰ ਹੈ, ਜਨਮ ਉੱਨੀ ਸੌ ਅਠਾਨਵੇਂ ਦਾ ਹੈ, ਏਰੀਆ ਰਾਮਪੁਰਾ ਫੂਲ ਹੈ। ਕੁੜੀ ਦੀ ਪੜ੍ਹਾਈ ਬੀਏ ਕੀਤੀ ਹੋਈ ਹੈ। ਇਹਨਾਂ ਦੀ ਡਿਮਾਂਡ ਮੁੰਡੇ ਕੋਲੇ ਪੰਜ ਤੋਂ ਛੇ ਕਿੱਲੇ ਜ਼ਮੀਨ ਹੋਵੇ ਤੇ ਮੁੰਡਾ ਸਰਕਾਰੀ ਨੌਕਰੀ ਤੇ ਹੋਵੇ ਕਿਸੇ ਵੀ ਮਹਿਕਮੇ ਦੇ ਵਿੱਚ। ਹਾਂਜੀ, ਅਗਲਾ ਰਿਸ਼ਤਾ ਆਪਣਾ ਮੁੰਡੇ ਦਾ ਹੈ। ਨਾਮ ਸਿੰਘ ਹੈ, ਗੋਤ ਢਿੱਲੋਂ ਹੈ, ਜਨਮ ਉੱਨੀ ਸੌ ਸਤਾਨਵੇਂ ਦਾ ਹੈ। ਮੁੰਡੇ ਦੀ ਪੜ੍ਹਾਈ ਬੀਕਾਮ ਕੀਤੀ ਹੋਈ ਹੈ। ਇਹਨਾਂ ਦਾ ਏਰੀਆ ਰਾਮਪੁਰਾ ਫੂਲ ਹੈ। ਮੁੰਡਾ ਬੈਂਕ ਵਿੱਚ ਸਰਕਾਰੀ ਨੌਕਰੀ ਤੇ ਹੈ ਤੇ ਡਿਮਾਂਡ ਇਹਨਾਂ ਦੀ ਕੁੜੀ ਵੀ ਸਰਕਾਰੀ ਨੌਕਰੀ ਤੇ ਹੋਵੇ, ਕਿਸੇ ਵੀ ਡਿਪਾਰਟਮੈਂਟ 'ਚ ਹੋਵੇ, ਪਰ ਹੋਵੇ ਸਰਕਾਰੀ ਨੌਕਰੀ ਤੇ। ਹਾਂਜੀ, ਅਗਲਾ ਰਿਸ਼ਤਾ ਵੀ ਮੁੰਡੇ ਦਾ ਹੈ। ਨਾਮ ਸਿੰਘ ਹੈ, ਗੋਤ ਸੇਖੋਂ ਹੈ, ਜਾਤੀ ਜੱਟ ਸਿੱਖ ਹੈ, ਜਨਮ ਦੋ ਹਜ਼ਾਰ ਦੋ ਦਾ ਹੈ, ਏਰੀਆ ਮੁੰਡੇ ਦਾ ਮੋਗਾ ਹੈ, ਪੜ੍ਹਾਈ ਟੈਕਨੀਕਲ ਇੰਜੀਨੀਅਰ ਹੈ। ਇਹਨਾਂ ਦੀ ਡਿਮਾਂਡ ਕੁੜੀ ਸਰਕਾਰੀ ਨੌਕਰੀ ਤੇ ਹੋਵੇ, ਪੁਲਿਸ ਨੂੰ ਛੱਡ ਕੇ ਹੋਰ ਕਿਸੇ ਮਹਿਕਮੇ 'ਚ ਹੋਵੇ। ਮੁੰਡੇ ਕੋਲੇ ਜ਼ਮੀਨ ਸੱਤ ਕਿੱਲੇ ਹੈ। ਹਾਂਜੀ, ਅਗਲਾ ਰਿਸ਼ਤਾ ਵੀ ਕੁੜੀ ਦਾ ਹੈ। ਨਾਮ ਕੌਰ ਹੈ, ਗੋਤ ਧਾਲੀਵਾਲ ਹੈ। ਕੁੜੀ ਦੀ ਜਨਮ ਤਰੀਕ ਦੋ ਹਜ਼ਾਰ ਦੀ ਹੈ। ਕੁੜੀ ਦੀ ਪੜ੍ਹਾਈ ਐਮ ਏ ਕੀਤੀ ਹੋਈ ਹੈ। ਕੱਦ ਪੰਜ ਫੁੱਟ ਛੇ ਇੰਚ ਹੈ। ਏਰੀਆ ਇਹਨਾਂ ਦਾ ਬਠਿੰਡਾ ਹੈ। ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਵਿੱਚ ਪੀਆਰ ਹੋਵੇ, ਪੰਦਰਾਂ ਤੋਂ ਸਤਾਰਾਂ ਕਿੱਲੇ ਜ਼ਮੀਨ ਹੋਵੇ। ਇਦੋਂ ਘੱਟ ਜ਼ਮੀਨ ਵਾਲੇ ਸੰਪਰਕ ਨਾ ਕਰਨ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ। ਨਾਮ ਸਿੰਘ ਹੈ, ਜਨਮ ਉੱਨੀ ਸੌ ਛਿਆਨਵੇਂ ਦਾ ਹੈ, ਕੱਦ ਪੰਜ ਫੁੱਟ ਦਸ ਇੰਚ ਹੈ, ਏਰੀਆ ਮੋਗਾ ਹੈ। ਮੁੰਡੇ ਦਾ ਗੋਤ ਮਾਨ ਹੈ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਜ਼ਮੀਨ ਨੌ ਕਿੱਲੇ ਆ। ਇਹਨਾਂ ਦੀ ਡਿਮਾਂਡ ਕੁੜੀ ਪੜ੍ਹੀ ਲਿਖੀ, ਸੋਹਣੀ ਤੇ ਘਰੇਲੂ ਹੋਵੇ। ਹਾਂਜੀ, ਅਗਲਾ ਰਿਸ਼ਤਾ ਵੀ ਮੁੰਡੇ ਦਾ। ਨਾਮ ਸਿੰਘ ਹੈ, ਜਨਮ ਦੋ ਹਜ਼ਾਰ ਦਾ ਹੈ, ਕੱਦ ਪੰਜ ਫੁੱਟ ਸੱਤ ਇੰਚ ਹੈ, ਏਰੀਆ ਲੁਧਿਆਣਾ ਹੈ। ਮੁੰਡੇ ਦਾ ਗੋਤ ਗਿੱਲ ਹੈ, ਪੜ੍ਹਾਈ ਪਲੱਸ ਟੂ ਕੀਤੀ ਹੈ, ਮੁੰਡਾ ਆਰਮੀ 'ਚ ਹੈ ਤੇ ਇਹਨਾਂ ਦੀ ਡਿਮਾਂਡ ਕੁੜੀ ਸਰਕਾਰੀ ਨੌਕਰੀ ਤੇ ਹੋਵੇ। ਹਾਂਜੀ, ਨਾਮ ਸਿੰਘ, ਜਨਮ ਉੱਨੀ ਸੌ ਸਤਾਨਵੇਂ, ਗੋਤ ਮਾਨ, ਪੜ੍ਹਾਈ ਕੰਪਿਊਟਰ ਡਿਪਲੋਮਾ, ਮੁੰਡਾ ਪ੍ਰਾਈਵੇਟ ਜੌਬ ਕਰਦਾ ਹੈ। ਏਰੀਆ ਮੁੰਡੇ ਦਾ ਫਤਿਹਗੜ੍ਹ ਸਾਹਿਬ ਹੈ। ਇਹਨਾਂ ਦੀ ਡਿਮਾਂਡ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ। ਨਾਮ ਸਿੰਘ ਹੈ, ਜਨਮ ਉੱਨੀ ਸੌ ਨੜਿਨਵੇਂ ਦਾ ਹੈ, ਕੱਦ ਛੇ ਫੁੱਟ ਇੱਕ ਇੰਚ ਹੈ, ਗੋਤ ਸਿੱਧੂ ਹੈ, ਏਰੀਆ ਇਹਨਾਂ ਦਾ ਸੰਗਰੂਰ ਹੈ। ਮੁੰਡਾ ਪੀ ਡਬਲਯੂ ਡੀ ਵਿੱਚ ਸਰਕਾਰੀ ਨੌਕਰੀ ਤੇ ਹੈ। ਇਹਨਾਂ ਦੀ ਡਿਮਾਂਡ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਤੇ ਸਰਕਾਰੀ ਨੌਕਰੀ ਤੇ ਹੋਵੇ।
ਹਾਂਜੀ, ਇਹ ਸੀ ਅੱਜ ਦੇ ਆਪਣੇ ਰਿਸ਼ਤੇ। ਹੋਰ ਰਿਸ਼ਤੇ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿੱਥੋਂ ਕਿੱਥੋਂ ਇਹ ਰਿਸ਼ਤੇ ਜਿਹੜੇ ਦੇਖ ਰਹੇ ਹਾਂ। ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਸੰਬੰਧੀ ਕੋਈ ਵੀ ਐਡ ਲਵਾਉਣੀ ਆ, ਉਹ ਤਾਂ ਤੁਸੀਂ WhatsApp 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਸਾਡੇ ਮਾਧਿਅਮ ਰਾਹੀਂ ਰਿਸ਼ਤਾ ਹੁੰਦਾ ਹੈ ਤਾਂ ਸਾਨੂੰ ਬਹੁਤ ਖੁਸ਼ੀ ਹੋਊਗੀ। ਧੰਨਵਾਦ ਜੀ।